ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇਹ ਜੋ ਸੱਤ ਰੰਗਾਂ ਦੀ ਲਿਖਤ ਪੜ੍ਹਦੇ ਹਨ ਤੇ ਬਾਬਾ ਮੋਤਾ ਸਿੰਘ ਜੀ ਦੇ ਉੱਤੇ ਟੀਕਾ ਟਿੱਪਣੀ ਕਰਦੇ ਹਨ। ਬਾਬਾ ਮੋਤਾ ਸਿੰਘ ਜੀ ਦੀ ਬਹੁਤ ਵਡਿਆਈ ਹੈ, ਹਰ ਬਾਣੀ ਦੇ ਵਿੱਚ ਦਰਜ ਹੈ, ਪਰ ਉਹ ਨਹੀਂ ਪੜ੍ਹਦੇ ਤੇ ਨਾ ਇਹਨਾਂ ਨੇ ਪੜ੍ਹਨੀ ਹੈ। ਹਰ ਬਾਣੀ ਵਿੱਚ ਦਰਜ ਹੈ, ਐਸੀ ਮੈਂ ਜਗਾਵਾਂ ਜੋਤਾ, ਸਾਡੀ ਤਾਕਤ ਵਰਤੇ ਮੋਤਾ। ਇਹ ਪਰਮੇਸ਼ਰ ਕਹਿ ਰਿਹਾ ਹੈ, ਜਿਸ ਦੀ ਰਤ ਦੇ ਵਿੱਚੋਂ ਬਾਬਾ ਮੋਤਾ ਸਿੰਘ ਜੀ ਉਪਜੇ ਹਨ, ਉਹ ਪਰਮੇਸ਼ਰ ਕਹਿ ਰਿਹਾ ਹੈ। ਬਾਬਾ ਮੋਤਾ ਸਿੰਘ ਪਰਮੇਸ਼ਰ ਦਾ ਬੱਚਾ ਵੀ ਸੀ ਤੇ ਭਗਤ ਵੀ ਸੀ, ਜੋ ਪਿਛਲਾ ਜਾਮਾ ਰਾਜਾ ਭਰਥਰੀ ਦਾ ਸੀ ਤੇ ਰਾਜਾ ਭਰਥਰੀ ਇੱਕ ਭਗਤ ਸੀ ਪਰਮੇਸ਼ਰ ਦਾ, ਮਹਾਰਾਜ ਸ਼ੇਰ ਸਿੰਘ ਜੀ ਦਾ। ਹਰ ਸੰਗਤ ਜੀਓ, ਹਰ ਸੰਗਤ ਦੀ ਜਿਹੜੀ ਗਰੀਬੀ ਬਾਬਾ ਮੋਤਾ ਸਿੰਘ ਦੀ ਝੋਲੀ ਦੇ ਵਿੱਚ ਪਾਈ ਗਈ, ਬਾਬਾ ਮੋਤਾ ਸਿੰਘ ਜੀ ਨੇ ਹੱਸ ਕੇ ਜਿਹੜੀ ਉਹ ਗਰੀਬੀ ਆਪਣੀ ਝੋਲੀ ਦੇ ਵਿੱਚ ਪਵਾ ਲਈ। ਹਰ ਬਾਣੀ ਵਿੱਚ ਦਰਜ ਹੈ, ਮੋਤਾ ਸਿੰਘ ਪਾੜ ਆਪਣੀ ਦਸਤਾਰ, ਨਾਜਰ ਸਿੰਘ ਹੱਥ ਫੜਾਈਆ, ਨਾਜਰ ਸਿੰਘ ਸੱਚ ਸਿੰਘਾਸਨ ਥੱਲੇ ਦੇਵੇ ਵਾੜ, ਜਗਤ ਗਰੀਬੀ ਭਗਤਾਂ ਵਿੱਚੋਂ ਬਾਹਰ ਕਢਾਈਆ। ਇਹ ਜਗਤ ਗਰੀਬੀ ਭਗਤਾਂ ਦੀ ਜਿਹੜੀ ਗਰੀਬੀ ਸੀ, ਬਾਬਾ ਮੋਤਾ ਸਿੰਘ ਕਰਕੇ ਹੀ ਨਿਕਲੀ ਹੈ, ਜਿਹੜੇ ਅੱਜ ਗੱਡੀਆਂ ਤੇ ਚੜ੍ਹੇ ਫਿਰਨ ਡਏ ਆ। ਸਭ ਦਾ ਖਾਣ ਪੀਣ ਦਾ ਚੱਲਦਾ ਰਹੇ ਵਿਹਾਰ, ਭੁੱਖਿਆਂ ਭੁੱਖ ਦੈ ਮਿਟਾਈ। ਸਾਰਿਆਂ ਦੀ ਭੁੱਖ ਜਿਹੜੀ ਹੈ ਬਾਬਾ ਮੋਤਾ ਸਿੰਘ ਕਰਕੇ ਹੀ ਹੈ ਜਿਹੜੀ ਮਿਟੀ ਆ। ਇਹ ਜਿਹੜੀ ਗਰੀਬੀ ਨਿਕਲੀ ਆ ਭਗਤਾਂ ਦੀ, ਜਿਹੜੇ ਅੱਜ ਗੱਡੀਆਂ ਤੇ ਚੜ੍ਹੇ ਫਿਰਨ ਡਏ ਆ ਤੇ ਬਾਬਾ ਮੋਤਾ ਸਿੰਘ ਤੇ ਟੀਕਾ ਟਿੱਪਣੀ ਕਰ ਰਿਹਾ ਇਹ ਜਿਹੜੀਆਂ ਲਿਖਤਾਂ ਪੜ੍ਹ ਪੜ੍ਹ। ਹਰ ਸੰਗਤ ਜੀਓ, ਜਿਹੜੇ ਸੱਤ ਰੰਗ ਦੀ ਲਿਖਤਾਂ ਪੜ੍ਹ ਕੇ ਤੇ ਬਾਬਾ ਮੋਤਾ ਸਿੰਘ ਦੇ ਉੱਤੇ ਟੀਕਾ ਟਿੱਪਣੀ ਕਰ ਰਹੇ ਆ, ਪਰਿਵਾਰ ਦੇ ਉੱਤੇ ਵੀ, ਬਾਬਾ ਮੋਤਾ ਸਿੰਘ ਜੀ ਦੇ ਅੱਗੇ ਬੇਨਤੀ ਕਰਾਂਗੇ ਕਿ ਇਹਨਾਂ ਦੇ ਹਿੱਸੇ ਦੀ ਜੋ ਗਰੀਬੀ ਆ, ਬਦਨਸੀਬੀ ਆ, ਤੇ ਇਹਨਾਂ ਨੂੰ ਹੀ ਵਾਪਸ ਕਰ ਦਿੱਤੀ ਜਾਵੇ। ਇਹਨਾਂ ਨੂੰ ਪਤਾ ਲੱਗੇ ਕਿ ਗਰੀਬੀ ਕੀ ਹੁੰਦੀ ਆ। ਬਾਬਾ ਮੋਤਾ ਸਿੰਘ ਨੇ ਤੇ ਉਸ ਦੇ ਪਰਿਵਾਰ ਨੇ ਤਾਂ ਗਰੀਬੀ ਕੱਟ ਲਈ, ਜਿੱਦਾਂ ਵੀ ਉਹਨਾਂ ਤੋਂ ਨਿਕਲੀ, ਸਮਾਂ ਕੱਢ ਲਿਆ। ਕਿਸੇ ਨਾਲ ਠੱਗੀ ਨਹੀਂ ਮਾਰੀ, ਕਿਸੇ ਸੰਗਤ ਦੇ ਨਾਲ ਠੱਗੀ ਨਹੀਂ ਮਾਰੀ, ਕਿਸੇ ਸੰਗਤ ਤੋਂ ਪੈਸੇ ਨਹੀਂ ਮੰਗੇ। ਜਿਸ ਤਰ੍ਹਾਂ ਸਮਾਂ ਨਿਕਲਿਆ, ਕੱਢ ਲਿਆ ਉਹਨਾਂ ਨੇ। ਪਰ ਇਹ ਜਿਹੜੇ ਠੱਗੀਆਂ ਮਾਰਨ ਵਾਲੇ ਠੱਗ ਵੀ ਹਨ, ਚੋਰ ਵੀ ਹਨ, ਗੱਡੀਆਂ ਦੇ ਵਿੱਚੋਂ ਪੈਸੇ ਚੋਰੀ ਕਰਨ ਵਾਲੇ ਤੇ ਗੱਡੀਆਂ ਦੇ ਜਿਹੜੀਆਂ ਕਿਸ਼ਤਾਂ ਦੇ ਭੀਖ ਮੰਗਣ ਵਾਲੇ ਵੀ ਹਨ। ਬਾਬਾ ਮੋਤਾ ਸਿੰਘ ਜੀ ਬਦਾਮ ਖਾ ਖਾ, ਘਿਓ ਮੱਖਣ ਖਾ ਖਾ ਪਲੇ ਸੀ, ਕੋਈ ਘਰ ਦੇ ਵਿੱਚ ਗਰੀਬੀ ਨਹੀਂ ਸੀ ਹੈਗੀ। ਇਹ ਸੰਗਤ ਦੀ ਹੀ ਗਰੀਬੀ ਜਿਹੜੀ ਆ, ਇਹ ਬਾਬਾ ਮੋਤਾ ਸਿੰਘ ਦੀ ਝੋਲੀ ਵਿੱਚ ਪਈ ਸੀ ਤੇ ਗਰੀਬੀ ਆਈ ਸੀ। ਸੱਤ ਰੰਗ ਮੋਤਾ ਸਿੰਘ ਜੀ ਨੂੰ ਕਹਿ ਰਹੇ ਹਨ, ਤੁਸੀਂ ਉਪਜੇ ਓਸ ਦੀ ਰਤੇ, ਜੋ ਰਤਨ ਅਮੋਲਕ ਗੁਰਮੁਖ ਰਿਆ ਪ੍ਰਗਟਾਈਆ। ਮੋਤਾ ਸਿੰਘ ਨੂੰ ਸੱਤ ਰੰਗ ਕਹਿ ਰਹੇ ਹਨ ਕਿ ਮੋਤਾ ਸਿੰਘ, ਤੁਸੀਂ ਉਸ ਅਕਾਲ ਪੁਰਖ, ਉਹ ਪਰਮੇਸ਼ਰ, ਉਹ ਪਾਰ ਬ੍ਰਹਮ ਦੀ ਜਿਹੜੀ ਹੈ ਰਤ ਦੇ ਵਿੱਚੋਂ, ਭਾਵ ਖੂਨ ਦੇ ਵਿੱਚੋਂ ਉਪਜੇ ਹੋ, ਪੈਦਾ ਹੋਏ ਜੋ, ਜਿਹੜਾ ਗੁਰਮੁਖਾਂ ਨੂੰ ਪ੍ਰਗਟ ਕਰਦਾ ਹੈ, ਰਤਨ ਅਮੋਲਕ ਹੀਰੇ ਪੈਦਾ ਕਰਦਾ ਹੈ, ਪ੍ਰਗਟ ਜਿਹੜਾ ਕਰਦਾ ਹੈ, ਉਸ ਦੇ ਤੁਸੀਂ ਬੱਚੇ ਹੋ, ਤੱਤਾਂ ਵਾਲੇ ਸ਼ੇਰ ਸਿੰਘ ਦੇ ਬੱਚੇ ਹੋ। ਹਰ ਬਾਣੀ ਦੱਸ ਰਹੀ ਹੈ ਕਿ ਪਰਮੇਸ਼ਰ ਦੇ ਬੱਚੇ ਵੀ ਹਨ, ਉਸ ਦਾ ਪਰਿਵਾਰ ਵੀ ਹੈ। ਹਰ ਬਾਣੀ ਜਿਹੜੀ ਆ ਇਹ ਗਵਾਹੀ ਭਰ ਰਹੀ ਹੈ ਇਸ ਗੱਲ ਦੀ। ਸੱਤ ਰੰਗ ਮੋਤਾ ਸਿੰਘ ਨੂੰ ਕਹਿ ਰਹੇ ਹਨ ਕਿ ਪੂਰਨ ਨਹੀਂ ਪਰਮੇਸ਼ਰ, ਭਾਵ ਕਿ ਮਹਾਰਾਜ ਪੂਰਨ ਸਿੰਘ ਜੀ ਪਰਮੇਸ਼ਰ ਨਹੀਂ ਹਨ। ਪੂਰਨ ਪੂਰਨ ਵਿੱਚ ਜਿਹੜਾ ਉਹ ਸਮਾਈ ਆ, ਉਹ ਪੂਰਨ ਪਰਮੇਸ਼ਰ ਹੈ ਜਿਸ ਦੀ ਰਤ ਦੇ ਵਿੱਚੋਂ ਤੁਸੀਂ ਉਪਜੇ ਹੋ। ਬਾਬਾ ਮੋਤਾ ਸਿੰਘ ਜੀ ਨੂੰ ਸੱਤ ਰੰਗ ਕਹਿਣ ਡਏ ਆ, ਖੂਨ ਦੇ ਵਿੱਚੋਂ ਪੈਦਾ ਹੋਏ, ਉਹ ਜੋ ਪੂਰਨ ਵਿੱਚ ਸਮਾਇਆ ਹੋਇਆ ਹੈ, ਮਹਾਰਾਜ ਪੂਰਨ ਸਿੰਘ ਜੀ ਦੇ ਵਿੱਚ ਸਮਾਇਆ ਹੋਇਆ ਹੈ, ਉਹ ਪੂਰਨ ਪਰਮੇਸ਼ਰ ਹੈ। ਜਿਸ ਪਰਮੇਸ਼ਰ ਨੇ 26 ਪੋਹ 2000 ਬਿਕਰਮੀ ਨੂੰ ਆਪਣੀ ਦੇਹ ਛੱਡ ਕੇ, ਦੇਹ ਤਜ ਕੇ ਤੇ ਮਹਾਰਾਜ ਪੂਰਨ ਸਿੰਘ ਜੀ ਦੇ ਵਿੱਚ ਸਮਾ ਗਿਆ ਸੀ, ਨਬਜ਼ਾਂ ਬੰਦ ਕਰ ਦਿੱਤੀਆਂ ਸਨ, ਉਹ ਪੂਰਨ ਪਰਮੇਸ਼ਰ ਹੈ ਜਿਸ ਦੀ ਰਤ ਦੇ ਵਿੱਚੋਂ ਤੁਸੀਂ ਉਪਜੇ ਹੋ। ਭਾ ਮਹਾਰਾਜ ਸ਼ੇਰ ਸਿੰਘ ਘੁਇੰਡ ਵਾਸੀ ਜੇ, ਉਹ ਪੂਰਨ ਪਰਮੇਸ਼ਰ ਹੈ। ਮੋਤਾ ਸਿੰਘ ਜਰਾ ਉੱਠ ਕੇ ਆ ਅਗਾੜੀ, ਹੁਕਮ ਦਿਆਂ ਸੁਣਾਈਆ, ਜਗਤ ਜੁਗ ਆਈ ਵਾਰੀ, ਵਾਰਸ ਤੈਨੂੰ ਦਿਆਂ ਬਣਾਈਆ। ਸੱਤ ਰੰਗ ਬਾਬਾ ਮੋਤਾ ਸਿੰਘ ਨੂੰ ਕਹਿ ਰਿਹਾ, ਬਾਬਾ ਮੋਤਾ ਸਿੰਘ ਉੱਠ ਕੇ ਹੁਣ ਅੱਗੇ ਆ, ਉਹ ਪਰਮੇਸ਼ਰ ਜਿਸ ਦੀ ਰਤ ਦੇ ਵਿੱਚੋਂ ਤੁਸੀਂ ਉਪਜੇ ਹੋ, ਪੈਦਾ ਹੋਏ ਹੋ, ਉਹ ਪਾਰ ਬ੍ਰਹਮ ਤੈਨੂੰ ਹੁਣ ਫੇਰ ਉਸੇ ਮਿਸਲ ਦਾ ਜਿਹੜਾ ਵਾਰਸ ਬਣਾਉਣ ਲੱਗਾ ਆ। ਇਹ ਖੇਡ ਜਿਸ ਘਰ ਦੇ ਵਿੱਚੋਂ 26 ਪੋਹ 2000 ਬਿਕਰਮੀ ਨੂੰ ਬਦਲੀ ਸੀ ਤੇ ਉਸੇ ਦਾ ਫੇਰ ਤੈਨੂੰ ਇਹ ਵਾਰਸ ਬਣਾਉਣ ਲੱਗਾ ਹੈ। ਉਸ ਪਰਮੇਸ਼ਰ ਦੇ ਬੱਚੇ ਹੋ। ਬਾਣੀ ਗਵਾਹੀ ਭਰ ਰਹੀ ਹੈ ਕਿ ਪਰਮੇਸ਼ਰ ਦਾ ਪਰਿਵਾਰ ਵੀ ਹੈ, ਪਰਮੇਸ਼ਰ ਦੇ ਬੱਚੇ ਵੀ ਹਨ। ਹਰ ਸੰਗਤ ਜੀਓ, ਸੱਤ ਰੰਗ ਕਹਿ ਰਹੇ ਹਨ ਕਿ ਜੇ ਕਹੋ ਪੂਰਨ ਸਿੰਘ ਕੀਤਾ ਦਗਾ, ਸੱਤ ਰੰਗ ਕਹਿਣ ਇਹ ਵੀ ਦਈਏ ਜਣਾਈਆ। ਬਿਨਾਂ ਪੂਰਨ ਤੋਂ ਪੂਰਨ ਪ੍ਰਭ ਦਾ ਚੱਲੇ ਕੋਈ ਨਾ ਅੱਗਾ, ਪਿੱਛਾ ਸਮਝ ਨਾ ਕਿਸੇ ਸਮਝਾਈਆ। ਇਹ ਇੱਥੇ ਉੱਥੇ ਸਦਾ ਇੱਕੋ ਲੈਂਦੇ ਮਜ਼ਾ, ਦੂਜਾ ਰਸ ਨਾ ਕੋਈ ਰਖਾਈਆ। ਸਤਿਗੁਰੂ ਸ਼ਬਦ ਤੇ ਅਕਾਲ ਪੁਰਖ ਦੋਨੇ ਜਿਹੜੇ ਆ ਇਹ ਮਜ਼ਾ ਲੈਂਦੇ ਨੇ, ਇੱਥੇ ਤੇ ਉੱਥੇ ਕਿਤੇ, ਸੱਚਖੰਡ ਤੇ ਮਾਤ ਲੋਕ ਦੇ ਵਿੱਚ। ਹਰ ਸੰਗਤ ਜੀਓ, ਮੋਤਾ ਸਿੰਘ ਨੂੰ ਸੱਤ ਰੰਗ ਕੀ ਕਰ ਰਿਹਾ ਕਿ ਪੂਰਨ ਸਿੰਘ ਨੇ ਕੋਈ ਦਗਾ ਨਹੀਂ ਕੀਤਾ, ਕਿਉਂਕਿ ਅਕਾਲ ਪੁਰਖ ਤੇ ਸਤਿਗੁਰੂ ਸ਼ਬਦ ਜਿਹੜੇ ਆ ਇੱਕ ਦੂਜੇ ਦੇ ਵਿੱਚ ਮਜ਼ਾ ਲੈਂਦੇ ਹਨ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਨਕਪੁਰ ਵਾਸੀ ਹਨ ਤੇ ਮਹਾਰਾਜ ਪੂਰਨ ਸਿੰਘ ਸਤਿਗੁਰੂ ਸ਼ਬਦ ਹਨ, ਸ਼ਬਦੀ ਸੁੱਤ ਹਨ। ਇਹ ਮਾਤ ਲੋਕ ਦੇ ਵਿੱਚ ਤੇ ਸੱਚਖੰਡ ਦੇ ਵਿੱਚ ਇੱਕੋ ਮਜ਼ਾ ਲੈਂਦੇ ਨੇ, ਗਮੀ ਖੇਡ ਕਰਦੇ ਨੇ, ਇਹ ਰਲ ਕੇ ਖੇਡ ਕਰਦੇ ਹਨ। ਹਰ ਸੰਗਤ ਜੀਓ, ਸਤਿਗੁਰੂ ਸ਼ਬਦ ਮਹਾਰਾਜ ਪੂਰਨ ਸਿੰਘ ਜੀ ਹਨ ਤੇ ਪਰਮੇਸ਼ਰ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਕਨਕਪੁਰ ਵਾਸੀ ਹਨ ਤੇ ਮਹਾਰਾਜ ਪੂਰਨ ਸਿੰਘ ਜੀ ਇਹ ਪਰਮੇਸ਼ਰ ਨਹੀਂ ਹਨ, ਸਤਿਗੁਰੂ ਸ਼ਬਦ ਹਨ, ਸ਼ਬਦੀ ਸੁੱਤ ਹਨ। ਹਰ ਸੰਗਤ ਜੀਓ, ਇੱਕ ਵਿਚਾਰਨ ਵਾਲੀ ਗੱਲ ਆ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਕਨਕਪੁਰ ਵਾਸੀ ਨੇ, ਪਰਮੇਸ਼ਰ ਨੇ ਤਾਂ ਸੱਚਖੰਡ ਦੇ ਵਿੱਚੋਂ ਵਾਪਸ ਆ ਕੇ ਫਿਰ ਆਪਣੇ ਬੱਚਿਆਂ ਦੀ ਸਾਰ ਲੈ ਲਈ ਆ, ਪਰਿਵਾਰ ਦੀ ਸਾਰ ਲੈ ਲਈ ਆ, ਬਾਬਾ ਮੋਤਾ ਸਿੰਘ ਦੀ ਸਾਰ ਲੈ ਲਈ ਆ।
ਮਿਸਲ ਦਾ ਫੇਰ ਵਾਰਸ ਬਣਾ ਦਿੱਤਾ ਹੈ। ਤੇ ਲਿਖਾਰੀ ਸੁਰਜੀਤ ਸਿੰਘ ਦੀ ਕਿਸ ਨੇ ਆਣ ਕੇ ਸਾਰ ਲਈ ਆ? ਲੱਗਦਾ ਵੀ ਕਿਸੇ ਨੇ ਇਹਦੀ ਸਾਰ ਨਹੀਂ ਲਈ ਆਣ ਕੇ ਵਾਪਸ। ਇਸ ਕਰਕੇ ਹਰ ਸੰਗਤ ਜੀਓ, ਇਹ ਪਰਮੇਸ਼ਰ ਦੀ ਅਗੰਮੀ ਖੇਡ ਹੋਈ ਹੈ, ਰਲ ਕੇ ਖੇਡ ਕੀਤੀ ਹੈ ਸਤਿਗੁਰ ਸ਼ਬਦ ਤੇ ਅਕਾਲ ਪੁਰਖ ਨੇ। ਇਹ ਜੋ ਪ੍ਰਚਾਰਕ ਹਨ, ਇਹਨਾਂ ਦੇ ਪ੍ਰਚਾਰ ਤੋਂ ਬਚੋ ਜਿੰਨਾ ਵੀ ਬਚਿਆ ਜਾਂਦਾ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।